ਪਿਛਲੇ ਦਿਨੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ deep fake video social media ਦੇ ਉੱਤੇ ਅਪਲੋਡ ਕੀਤੀ ਜਾਂਦੀ ਹੈ ਤੇ ਇੱਕੋ ਇੱਕੋ ਮਕਸਦ ਹੁੰਦਾ ਹੈ ਕਿ ਮੁੱਖ ਮੰਤਰੀ ਦਾ ਕਰੈਕਟਰ ਅਸੈਸੀਨੇਸ਼ਨ ਕਰਨਾ। ਬਕਾਇਦਾ ਉਸ ਦੀ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਵੀ ਹੋਈ ਹੈ ਔਰ ਮੋਹਾਲੀ ਦੀ ਇੱਕ ਅਦਾਲਤ ਨੇ ਇਹ ਮੰਨਿਆ ਕਿ ਇਹ ਜਿਹੜੀ ਵੀਡੀਓ ਹੈ ਇਹ ਨਕਲੀ ਹੈ ਔਰ ਆਦੇਸ਼ ਦਿੱਤਾ ਕਿ ਇਸ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਹਟਾਉਣਾ ਚਾਹੀਦਾ ਵਾ ਔਰ ਨਾਲ ਹੀ ਗੂਗਲ ਨੂੰ ਕਿਹਾ ਹੈਗਾ ਕਿ ਇਹ ਸਰਚ ਦੇ ਵਿੱਚ ਦਿਖਾਈ ਨਹੀਂ ਦੇਣੀ ਚਾਹੀਦੀ। ਪਰ ਬੜੀ ਹੈਰਾਨਗੀ ਹੁੰਦੀ ਹੈਗੀ ਹੈ ਕਿ ਜਦੋਂ ਉਸ ਦਾ ਫਰਦਰ ਇਨਵੈਸਟੀਗੇਸ਼ਨ ਕੀਤੀ ਗਈ ਔਰ ਦੇਖਿਆ ਗਿਆ ਕਿ ਜਿਹੜੇ ਅਕਾਊਂਟ ਤੋਂ ਇਹ ਡੀਪ ਫੇਕ ਵੀਡੀਓ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ੇਅਰ ਹੋ ਰਹੀ ਹੈ, ਉਹਨਾਂ ਨੂੰ ਫੋਲੋ ਕਰਨ ਵਾਲੇ ਕਿਹੜੇ-ਕਿਹੜੇ ਲੋਕ ਨੇ ਜਾਂ ਕੌਣ-ਕੌਣ ਲੋਕ ਇਸ ਨੂੰ ਸ਼ੇਅਰ ਕਰ ਰਹੇ ਨੇ, ਤੇ ਤਹਿਕੀਕਾਤ ਕਰਨ ਤੋਂ ਬਾਅਦ ਬੜੇ ਹੈਰਾਨਕੁਨ ਜਿਹੜੇ ਹੈਗੇ ਆ ਜਿਹੜੇ ਹੈਗੇ ਤੱਥ ਉਹ ਸਾਹਮਣੇ ਆਏ। ਅਸ਼ਵਨੀ ਸ਼ਰਮਾ ਜੀ, ਜੋ ਬੀਜੇਪੀ ਦੇ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਹੈਗੇ ਆ। ਕਪਿਲ ਮਿਸ਼ਰਾ ਜੀ, ਜੋ ਕਿ ਦਿੱਲੀ ਦੇ ਮੰਤਰੀ ਹੈਗੇ ਆ, ਜਿਸ ਅਕਾਊਂਟ ਤੋਂ ਇਹ ਸ਼ੇਅਰ ਹੁੰਦੀ ਹੈ ਉਸ ਨੂੰ ਕਪਿਲ ਮਿਸ਼ਰਾ ਜੀ ਫੋਲੋ ਕਰਦੇ ਹੈਗੇ ਆ। ਜੇ ਮੈਂ ਉਸ ਤੋਂ ਅੱਗੇ ਗੱਲ ਕਰਾਂ, ਮਤਲਬ ਕਈ ਮਤਲਬ ਜਿਹੜੇ ਹੈਗਾ ਸੋਸ਼ਲ ਮੀਡੀਆ ਅਕਾਊਂਟ ਤੋਂ ਇਹ ਸ਼ੇਅਰ ਹੋਈ ਹੈ। ਇੱਕ ਹੋਰ ਸੁਰੇਸ਼ ਨਾਖੂਨਾ ਨਖੂਆ ਨਾਂ ਦਾ ਸ਼ਖਸ ਇਸ ਨੂੰ ਸ਼ੇਅਰ ਕਰਦਾ ਤੇ ਉਸ ਨੂੰ ਫੋਲੋ ਪਤਾ ਕੌਣ ਕਰਦਾ? ਪੱਲਵੀ ਸਿਟੀ, ਔਰ ਜਿਸ ਨੂੰ ਅੱਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਫੋਲੋ ਕਰਦੇ ਹੈਗੇ। ਇਸੇ ਤਰ੍ਹਾਂ ਜਿਹੜਾ ਹੈਗਾ ਇੱਕ ਡਿਪਲੋਮੈਟਿਕ ਟਾਕ ਦੇ ਨਾਂ ਦੇ ਇੱਕ ਅਕਾਊਂਟ ਤੋਂ ਇਸ ਨੂੰ ਸ਼ੇਅਰ ਕੀਤਾ ਜਾਂਦਾ ਤੇ ਉਸ ਨੂੰ ਆਨੰਦ ਕ੍ਰਿਸ਼ਨਾ, ਜਿਹੜੇ ਕਿ ਵਰਕਿੰਗ ਫਾਰ ਭਾਰਤ ਔਰ ਬੀਜੇਪੀ ਦੇ ਮੈਂਬਰ ਨੇ, ਉਹ ਇਸ ਨੂੰ ਸ਼ੇਅਰ ਕਰਦੇ ਹੈਗੇ। ਰਮਨ ਮਲਿਕ ਜਿਹੜੇ ਹੈ, ਉਹ ਤੇ ਖੁਦ ਉਹਨਾਂ ਦੇ ਅਕਾਊਂਟ 'ਚ ਲਿਖਿਆ ਹੋਇਆ ਮੋਦੀ ਕਾ ਪਰਿਵਾਰ, ਜਿਹੜਾ ਕਿ ਐਕਸ ਸਪੋਕਸਮੈਨ ਨੇ ਬੀਜੇਪੀ ਦੇ, ਉਹ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਹੈਗੇ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਮੇਰੇ ਕੋਲ ਆਹ ਯਾਨੀ ਕਿ ਨੋਟਸ ਹੈਗੇ ਆ, ਜਿਹਦੇ ਵਿੱਚ ਅਸੀਂ ਦੇਖਾਂਗੇ ਕਿ ਬੀਜੇਪੀ ਦੇ ਲੀਡਰ, ਬੀਜੇਪੀ ਦੇ ਵਰਕਰ ਜਿਹੜੇ ਹੈਗੇ ਆ, ਉਹ ਲਗਾਤਾਰ ਇਸ ਵੀਡੀਓ ਨੂੰ ਜਿਹੜਾ ਉਹ ਸ਼ੇਅਰ ਕਰ ਰਿਹਾ। ਬੜਾ ਦੁੱਖ ਹੁੰਦਾ ਆ ਕਿ ਰਾਜਨੀਤੀ ਹੁਣ ਇੰਨੇ ਹੇਠਲੇ ਪੱਧਰ ਤੇ ਚਲੀ ਗਈ ਆ ਕਿ ਬੀਜੇਪੀ ਜੇਕਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦਾ ਕੰਮ ਦੇ ਆਧਾਰ ਦੇ ਉੱਤੇ ਮੁਕਾਬਲਾ ਨਹੀਂ ਕਰ ਸਕਦੀ, ਜਿਸ ਤਰੀਕੇ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਕਿਸਾਨਾਂ ਦੀ ਬਾਂਹ ਫੜੀ ਹੈ ਤੇ ਗਰੀਬਾਂ ਨੂੰ ਜਿਹੜਾ ਹੈਗਾ ਫ੍ਰੀ ਬਿਜਲੀ ਦਿੱਤੀ ਹੈ, ਦਸ ਲੱਖ ਦਾ ਹੈਲਥ ਕਾਰਡ ਜਾਰੀ ਕਰਨ ਜਾ ਰਹੇ ਹੈਗੇ ਹੈ, ਸਕੂਲਾਂ ਦੇ ਵਿੱਚ ਹਾਲਾਤ ਸੁਧਾਰੇ ਹੈਗੇ ਹੈ, ਤੇ ਤੁਸੀਂ ਇਹ ਤਾਂ ਮੁਕਾਬਲਾ ਕਰ ਨਹੀਂ ਸਕਦੇ। ਹੁਣ ਤੁਸੀਂ ਇੰਨੀ ਘਟੀਆ ਕਿਸਮ ਦੀ ਰਾਜਨੀਤੀ ਕਰੋਗੇ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਰਾਜਨੀਤੀ ਦਾ ਸਤਰ ਜਿਹੜਾ ਹੈਗਾ ਉਹ ਘੱਟੋ ਘੱਟ ਇੰਨਾ ਨਾ ਡਿੱਗੋ ਕਿ ਮਤਲਬ ਤੁਸੀਂ ਕਿਸੇ ਨਾਲ ਅੱਖਾਂ ਵੀ ਨਾ ਮਿਲਾ ਪਾਓ।
ਔਰ ਇਹ ਵੈਸੇ ਵੀ ਯਾਨੀ ਕਿ ਸਾਡੇ ਸਮਾਜ ਦਾ ਕਿਰਦਾਰ ਨਹੀਂ ਹੈਗਾ ਕਿ ਅਸੀਂ ਕਿਸੇ ਦੀ ਕਰੈਕਟਰ ਤੇ ਅਸੈਸੀਨੇਸ਼ਨ ਕਰੀਏ, ਕਿਸੇ ਦੀ ਕਿਰਦਾਰ ਕੁਸ਼ੀ ਕਰੀਏ, ਉਹ ਵੀ ਆਪਣੇ ਰਾਜਨੀਤਿਕ ਫਾਇਦਿਆਂ ਵਾਸਤੇ। ਔਰ ਲੱਗਦਾ ਹੈ ਬੀਜੇਪੀ ਦਾ ਤਾਂ ਇਹ ਜਨਮ ਸਿੱਧ ਅਧਿਕਾਰ ਹੈ, ਬੀਜੇਪੀ ਤਾਂ ਸ਼ਾਇਦ ਇਦਾਂ ਦੀ ਰਾਜਨੀਤੀ ਹੀ ਕਰ ਸਕਦੀ ਹੈਗੀ ਹੈ। ਸੋ ਮੈਂ ਅਸ਼ਵਨੀ ਸ਼ਰਮਾ ਜੀ, ਜਿਹੜੇ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਵੀ ਪੁੱਛਣਾ ਚਾਹਣਾ, ਜਦੋਂ ਮਾਨਯੋਗ ਕੋਰਟ ਨੇ ਕਹਿਤਾ ਕਿ ਇਹ ਵੀਡੀਓ ਨਕਲੀ ਹੈ, ਇਸ ਨੂੰ ਹਰ ਸੋਸ਼ਲ ਪਲੇਟਫਾਰਮ ਤੋਂ ਜਿਹੜਾ ਹੈਗਾ ਡਿਲੀਟ ਕਰਨਾ ਆ, ਔਰ ਗੂਗਲ ਨੂੰ ਇਹ ਕਹਿਤਾ ਕਿ ਇਸ ਵੀਡੀਓ ਨੂੰ ਜਿਹੜਾ ਕਿ ਸਰਚ ਦੇ ਵਿੱਚ ਵੀ ਦਿਖਾਈ ਨਹੀਂ ਦੇਣੀ ਚਾਹੀਦੀ, ਤਾਂ ਐਸਾ ਕੀ ਕਾਰਨ ਹੋ ਗਿਆ ਸੀ ਕਿ ਅਸ਼ਵਨੀ ਸ਼ਰਮਾ ਜੀ ਉਸ ਦੇ ਆਰਡਰ ਤੋਂ ਬਾਅਦ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਹੋ? ਇਹਦਾ ਜਵਾਬ ਜ਼ਰੂਰ ਦਿਓ।